ਹੋ ਭਰੇ ਕਿਹੋ ਜਿਹਾ ਹੋ ਗਿਆ ਇਹ ਆਪ ਇਹ ਨਹੀਂ ਮੋਹ ਪਾ ਚਾਹੇ ਬਸ ਆਉਣਾ 15 ਹੋਰ ਹੋਣਾ ਸਾਡੀ ਤੋਂ ਸੱਤਾਂ ਦੇ ਨਾਰ ਕੋਈ ਨਹੀਂ ਸੰਭਾਲ ਕੇ ਤੁਸੀਂ ਆਹ ਦੌਰ ਪਹੁੰਚੀ ਹੋ ਕੀ ਬਹਿਲੇ ਅ ਸੱਚੀ ਦੇਸੀ ਜੇ ਲਬਜ਼ਾ ਜੇ ਖਤਮ ਹੋ ਗਿਆ ਮਾਂ ਮਰੇ ਤੇ ਫੇਕੇ ਹੀ ਛੁੱਟਦੇ ਪਿਓ ਮਰੇ ਕਰ ਵੇਲਾ ਛਾਲਾ ਮਰਨਾ ਨਾ ਵੀਰ ਕਿਸੇ ਦੇ ਨਹੀਂ ਤੇ ਉਜੜ ਜਾਂਦਾ ਜੇ ਮੇਲਾ ਤੇ ਅੱਜ ਦੇ ਖਾਨ ਸਾਹਿਬ ਦੇ ਨਾਲ ਮਤਲਬ ਕਈ ਵਾਰ ਇਹ ਅੱਪਾ ਕਿਸੇ ਨਾ ਅਫਸੋਸ ਕਰਨ ਜਾਈਦਾ ਕਿਸੇ ਦੇ ਘਰ ਡੈਥ ਹੁੰਦੀ ਆ ਤੇ ਇੱਕ ਵਾਰੀ ਚਲੋ ਬੰਦਾ ਜਲ ਜਾਂਦਾ ਯਾਰ ਬਹੁਤ ਬੁਰਾ ਹੋਇਆ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਜਰ ਜੋ ਮਾਲਕ ਦੀ ਮਰਜ਼ੀ ਹੁਣ ਦੁਬਾਰਾ ਉਦਾਂ ਹੋ ਜੇ ਬੰਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ ਤੇ ਮੇਰੇ ਤੇ ਖਾਨ ਸਾਹਿਬ ਭਾਈ ਨਾ ਬਹੁਤ ਜ਼ਿਆਦਾ ਪਿਆਰ ਹੈ ਕਿਉਂਕਿ ਬੜੇ ਉਮਰ ਉਹਨਾਂ ਦੀ ਛੋਟੀ ਆ ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ ਹਰ ਇੱਕ ਦੇ ਨਾਲ ਖੜੇ ਹੋਣ ਵਾਲੇ ਮੇਰੇ ਬਾ ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ ਜਾਂ 8 8 10 10 ਘੰਟੇ ਮੇਰੇ ਨਾਲ ਸਟੂਡੀਓ 'ਚ ਬੈ ਕੇ ਮੈਂ ਇੱਕ ਸਲੀਮ ਸੁਲੇਮ ਬਰਵਾਂ chant ਕਰਦਾ ਭਜਨ ਉਹਦੇ ਨਾਲ ਮੇਰੇ ਨਾਲ ਲਾ ਕੇ 8-10 ਸੈਕਿੰਡ ਰਿਕਾਰਡਿੰਗ ਕਰਾ ਕੇ ਤੇ ਕੀ ਬੰਦਾ ਕਰਿਆ ਹਨ ਐਸੇ ਜਿਹੇ ਟਾਈਮ ਤੇ ਬੰਦੇ ਦਾ ਕੋਈ ਵਸ ਨਹੀਂ ਆ ਬਸ ਦੁਆਵਾਂ ਹੀ ਨੇ ਮਾਦਰਾਨੀ ਅੱਗੇ ਦੁਆ ਕਰੋ ਤੁਸੀਂ ਵੀ ਕਰੋਗੇ ਇਦਾਂ ਕਿਸੇ ਨਾਲ ਨਾ ਹੋਵੇ ਤੇ ਦੇਖੋ ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇਦਾਂ ਪਹਿਲਾਂ ਹਸਬੈਂਡ ਗਿਆ ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ ਉਦਾਂ ਹੀ ਮੇਰਾ ਖਿਆਲ ਹੈ ਸਦੀਆਂ ਬਾਅਦ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤੇ ਉਨੇ ਪਹਿਲੇ ਦੇਖੇ ਅੰਦਾਜ਼ੇ 17 ਦਿਨ ਹੋਏ ਨੇ ਜੀ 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 ਬਿਲਕੁਲ ਬਿਲਕੁਲ ਉਹੀ ਉਹੀ ਮੈਂ ਗੱਲ ਕਰ ਰਿਹਾ ਜੀ ਬਿਲਕੁਲ ਦੇਖੋ 17 ਦਿਨ ਪਹਿਲਾਂ ਮਾਂ ਦੀ ਡੈਥ ਫਿਰ ਪਾਪ ਦੀ ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ ਭੈਣ ਭਰਾ ਦੇ ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ ਉਹ ਰਿਸ਼ਤਾ ਸਭ ਤੋਂ ਉੱਪਰ ਹੈ ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ ਜਿਹਨੂੰ ਪਵਿੱਤਰ ਰਿਸ਼ਤਾ ਕਹਿੰਦੇ ਨੇ ਨਾ ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਦਾ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ ਫਿਰ ਪੰਜ ਆਗਸਤ ਦੇ ਕਾਲਾ ਸਾਲ ਚੱਲ ਰਿਹਾ ਹੈ ਬਹੁਤ ਮਾਹਤਵਾਂ ਗਿਆ ਬਹੁਤ ਜ਼ਿਆਦਾ ਪਹਿਲਾਂ ਪੱਲਾ ਸਾਹਿਬ ਫਿਰ ਰਾਜਵੀਰ ਫਿਰ ਖਾਨ ਸਾਹਿਬ ਦੇ ਮਦਰ ਫਾਦਰ ਹੋਰ ਵੀ ਕਈ ਐਕਸੀਡੈਂਟ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ ਜਿੱਦਾਂ ਸਾਡਾ ਪੰਜਾਬ ਪਹਿਲਾਂ ਖੁਸ਼ਹਾਲ ਸੀ ਉਦਾਂ ਹੀ ਰਵੇ ਤੇ ਕੀ ਕਰੀਏ ਸਮਝ ਨਹੀਂ ਲੱਗ ਰਹੀ ਸਾਰਿਆਂ ਨੂੰ ਸਾਰਿਆਂ ਦੇ ਮੂੰਹ ਦੇ ਕੀ ਯਾਰ ਹੋ ਗਈ ਗਿਆ ਪੰਜਾਬ ਨੂੰ ਨਜ਼ਰ ਹੀ ਲੱਗ ਗਈ ਹੈ ਜੀ ਸਪੈਸ਼ਲੀ ਇੰਡਸਟਰੀ ਨੂੰ ਹਾਂਜੀ ਥੈਂਕ ਯੂ ਸੋ ਮੱਚ ਥੈਂਕ ਯੂ